ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਨਿਲ ਪੌਲ, ਜ਼ਿਲ੍ਹਾ ਵਾਈਸ ਪ੍ਰਧਾਨ ਪੀਪੀਸੀ ਓਬੀਸੀ ਵਿੰਗ ਤੋਂ। ਸੋ ਮੈਂ ਤੁਹਾਡੇ ਅੱਗੇ ਅੱਜ ਤੁਹਾਨੂੰ ਸਭ ਨੂੰ ਆਉਣ ਵਾਲੇ ਤਿਉਹਾਰਾਂ ਦੀ ਵਧਾਈਆਂ ਦੇਣ ਵਾਸਤੇ ਤੁਹਾਡੇ ਸਾਹਮਣੇ ਰੂਬਰੂ ਹੋਇਆ ਹਾਂ। ਤੁਹਾਨੂੰ ਸਾਰਿਆਂ ਨੂੰ ਦਿਵਾਲੀ ਦੀਆਂ, ਵਿਸ਼ਵਕਰਮਾ ਜੀ ਦੀਆਂ ਔਰ ਬੰਦੀ ਛੋੜ ਦਿਵਸ ਦੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅ, ਕ੍ਰਿਸਮਸ ਦੀਆਂ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕ ਹੋਣ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੇਰੀ ਇੱਕ ਛੋਟੀ ਜਿਹੀ ਅਪੀਲ ਹੈ ਔਰ ਮੇਰੇ ਯਾਰਾਂ ਦੋਸਤਾਂ ਨੂੰ, ਮੇਰੇ ਨੌਜਵਾਨਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਅ, ਬਜ਼ੁਰਗਾਂ ਨੂੰ ਕਿ ਜਿਹੜੀ ਇਸ ਵਾਰ ਦੀ ਦਿਵਾਲੀ ਹੈ, ਸ਼ਾਂਤੀਪੂਰਵਕ ਮਨਾਈ ਜਾਵੇ, ਜਿਸ ਵਿੱਚ ਕਿਸੇ ਦਾ ਵੀ ਕੋਈ ਵੀ ਨੁਕਸਾਨ ਨਾ ਹੋ ਸਕੇ। ਜਿਵੇਂ ਕਿ ਮਾਨਨੀਯ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਆ ਕਿ ਜਿਹੜੇ ਪਟਾਕੇ ਨੇ ਅੱਜ ਕੱਲ੍ਹ ਲੋਕਾਂ ਦਾ ਬਹੁਤ ਨੁਕਸਾਨ ਕਰ ਰਹੇ ਨੇ, ਸੋ ਹੋ ਸਕੇ ਆਪਾਂ ਗ੍ਰੀਨ ਦਿਵਾਲੀ ਮਨਾਈਏ। ਬਸ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਔਰ ਨਾਲ ਦੀ ਨਾਲ ਮੈਂ ਆਪਣੀ ਸਾਰੀ ਟੀਮ ਵੱਲੋਂ ਤੁਹਾਡਾ ਆਉਣ ਵਾਲੇ ਤਿਉਹਾਰਾਂ ਦਾ ਸਵਾਗਤ ਕਰਦਾ ਹਾਂ ਔਰ ਮੇਰੇ ਸਾਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਦਾ ਸਵਾਗਤ ਹੋਵੇ। ਧੰਨਵਾਦ।